ਨਾਜਰ ਨੇ ਫੋਨ ਤੇ ਸੁਨੇਹਾ ਦਿੰਦੇ ਹੋਏ ਆਖਿਆ, ਉਹ ਬਾਈ ਛਿੰਦਰ ਸਿਆਂ, 15 ਨੂੰ ਟਾਈਮ ਨਾਲ ਪਹੁੰਚ ਜੀਂ, ਆ ਜਾ ਤੈਨੂੰ ਮੁੰਡੇ ਦਾ ਵਿਆਹ ਵਿਖਾ ਦਈਏ। ਤਾਂ ਛਿੰਦਰ ਨੇ ਚਾਅ 'ਚ ਚੌੜਾ ਜਿਹਾ ਹੋ ਕੇ ਆਖਿਆ, ਲੈ ਅੱਛਾ, ਵਧਾਈਆਂ ਬਾਈ, ਫੇਰ ਤਾਂ ਤੈਨੂੰ ਪੂਰਾ ਸੱਜ ਧੱਜ ਕੇ ਅੱਪੜਾਂਗੇ ਨਾਜਰ ਸਿਆਂ। ਯਾਰ ਦੇ ਮੁੰਡੇ ਦਾ ਵਿਆਹ ਹੋਵੇ ਤੇ ਅਸੀਂ ਨਾ ਆਈਏ? ਤੇਰੇ ਮੁੰਡੇ ਦਾ ਵਿਆਹ ਅਸੀਂ ਅਟੈਂਡ ਨਾ ਕਰਾਂਗੇ ਤੇ ਹੋਰ ਕੌਣ ਕਰੂਗਾ? ਲਾਜ਼ਮੀ ਪਹੁੰਚਾਂਗੇ ਬਾਈ, ਬਹੁਤ ਬਹੁਤ ਵਧਾਈਆਂ ਬਾਈ ਨਾਜਰ ਸਿਆਂ ਤੈਨੂੰ। ਤੇ ਫੇਰ ਨਾ ਸੁਣ ਕੇ ਨਾ ਖੁਸ਼ੀ 'ਚ ਫੁੱਲਿਆ ਛਿੰਦਰ, ਵਗ ਕੇ ਘਰ ਵੱਲ ਨੂੰ ਗਿਆ ਤੇ ਕਹਿਣ ਲੱਗਾ, ਲੈ ਵੀ ਭਾਗਵਾਨ ਨੇ ਸੁਣ ਲੈ ਖੁਸ਼ੀ ਦੀ ਖਬਰ ਨਵੀਂ, ਆ ਗਿਆ ਆਪਾਂ ਨੂੰ ਅਗਲੇ ਹਫ਼ਤੇ 15 ਦਾ ਵਿਆਹ ਨਾਜਰ ਸਿਆਂ ਦੇ ਮੁੰਡੇ ਦਾ। ਖਿੱਚ ਲੈ ਤਿਆਰੀ, ਕਿੱਡਾ ਵੀ ਕੰਮ ਪੈ ਜਾ ਆਪਾਂ ਜਾਣਾ ਜ਼ਰੂਰ ਹੈ। 15 ਤਰੀਕ ਆ ਗਈ, ਤਿਆਰੀ ਖਿੱਚੀ, ਸ਼ਗਨ ਸ਼ੁਗਨ ਵਾਲਾ ਲਿਫਾਫਾ ਜਿਹਾ ਤਿਆਰ ਕਰਕੇ ਉਹਨਾਂ ਨੇ ਜੇਬ 'ਚ ਪਾ ਲਿਆ, ਚੱਲ ਪਏ। ਸੋਹਣਾ ਦਿਨ ਲੱਗਾ ਸੀਗਾ। ਛਿੰਦਰ ਆਂਹਦਾ ਵੀ ਅਸੀਂ ਨਾ ਜਿਹੜਾ ਉਹਨਾਂ ਨੇ ਹੋਟਲ ਜਿਹਾ ਦੱਸਿਆ ਸੀ ਉੱਥੇ ਕਾਰ 'ਤੇ ਚਲੇ ਗਏ, ਕਾਰ ਖੜ੍ਹੀ ਕਰ ਦਿੱਤੀ। 40 ਕੁ ਮਿੰਟ ਦੀ ਵਾਟ ਸੀਗੀ ਅਤੇ ਉਹ ਜਿਹੜਾ ਗੇਟ 'ਤੇ ਖੜ੍ਹਾ ਸੀ ਬੰਦਾ ਸੀ, ਉਹਨੂੰ ਉਹ ਪੁੱਛਿਆ ਅਤੇ ਉਹ ਆਂਹਦਾ ਵੀ 3 ਨੰਬਰ ਹਾਲ ਵਿੱਚ ਜਾ ਵੜੋ। ਅਤੇ ਅਸੀਂ 3 ਨੰਬਰ ਹਾਲ 'ਚ ਜਾ ਵੜੇ। ਵੇਖਿਆ ਤਾਂ ਹੈਰਾਨੀ ਜਿਹੀ ਹੋਈ, ਉੱਥੇ ਥੋੜ੍ਹਾ ਜਿਹਾ ਇਕੱਠ ਅਤੇ ਉੱਥੇ ਰੌਣਕ ਮੇਲਾ ਜਿਹਾ ਬਹੁਤਾ ਹੈ ਹੀ ਨਾ। ਅਸੀਂ ਜਾਣ ਸਾਰ ਉਹ ਜਿਹੜਾ ਸ਼ਗਨ ਵਾਲਾ ਲਿਫਾਫਾ ਜਿਹਾ ਸੀ ਉਹ ਨਾਜਰ ਸਿੰਘ ਦੀ ਜੇਬ 'ਚ ਫਸਾ ਤਾ ਅਤੇ ਬੈਠਣ ਲਈ ਕੁਰਸੀਆਂ ਲੱਗੀਆਂ ਸੀ। ਪਿਛਲੇ ਪਾਸੇ ਖਾਣ ਪੀਣ ਦਾ ਜਾਇਜ਼ ਜਿਹਾ ਪ੍ਰਬੰਧ ਸੀਗਾ, ਕਾਫੀ ਕੂਫੀ ਚੱਲ ਰਹੀ ਸੀਗੀ ਅਤੇ ਉਹ ਜਿਹੜੇ ਆਏ ਗਏ ਸੀ ਉਹ ਖਾਈ ਜਾਂਦੇ ਸੀਗੇ। ਅਤੇ ਉਹ ਫਿਰ ਛਿੰਦਰ ਆਂਹਦਾ ਵੀ ਮੈਨੂੰ ਨਾ ਮਾਹੌਲ ਜਿਹਾ ਬਾਹਲਾ ਹੀ ਹੈਰਾਨੀ ਜਿਹੀ ਵਾਲਾ ਹੀ ਲੱਗਿਆ ਵੀ ਉੱਥੇ ਨਾ ਉਸ ਤਰ੍ਹਾਂ ਦੀ ਰੌਣਕ ਹੀ ਹੈ ਨਹੀਂ ਸੀ, ਗਿਣਤੀ ਜਿਹੇ ਦੇ ਲੋਕ ਸੀਗੇ। ਅਤੇ ਉਹ ਆਂਹਦਾ ਨਾ ਫਿਰ ਮੈਂ ਨਾਜਰ ਸਿੰਘ ਕੋਲ ਜਾ ਕੇ ਕੰਨ ਜਿਹੇ 'ਚ ਕਿਹਾ ਬਈ ਤੂੰ ਤਾਂ ਆਂਹਦਾ ਸੀ ਆ ਜਾ ਮੁੰਡੇ ਦਾ ਵਿਆਹ ਵਿਖਾਈਏ, ਗੱਲ ਕੀ ਹੈ, ਇੱਥੇ ਤਾਂ ਵਿਆਹ ਵਰਗਾ ਹਿਸਾਬ ਕਿਤਾਬ ਜਿਹਾ ਦੀਂਹਦਾ ਹੀ ਨਹੀਂ ਗਾ। ਤਾਂ ਨਾਜਰ ਆਂਹਦਾ, ਛਿੰਦਰ ਸਿਆਂ ਪਹਿਲਾਂ ਤੂੰ ਕੁਝ ਖਾ ਪੀ ਤਾਂ ਲੈ, ਫਿਰ ਤੈਨੂੰ ਸਾਰਾ ਕੁਝ ਦਿਖ ਜੂਗਾ। ਪਿੱਛੇ ਖਾਣ ਪੀਣ ਵਾਲਾ ਕਾਊਂਟਰ ਸੀਗਾ ਅਤੇ ਅਸੀਂ ਉੱਥੇ ਚਲੇ ਗਏ। ਮੱਛੀ ਮੁੱਛੀ ਦੇ 2-4 ਪੀਸ ਜਿਹੇ ਲਏ, ਪਕੌੜਾ ਆਮਲੇਟ ਜਿਹਾ ਲੈ ਕੇ ਅਸੀਂ ਖਾ ਲਿਆ। ਵਿਹਲੇ ਜਿਹੇ ਹੋਏ ਸੀ ਤਾਂ ਸਟੇਜ ਤੋਂ ਇੱਕ ਅਨਾਉਂਸਮੈਂਟ ਹੋਈ, ਆਏ ਹੋਏ ਮਹਿਮਾਨਾਂ ਦਾ ਸਵਾਗਤ ਹੈ, ਆਪ ਸਭ ਅੱਗੇ ਬੇਨਤੀ ਹੈ ਕਿ ਸਾਰੇ ਕੁਰਸੀਆਂ 'ਤੇ ਬਿਰਾਜਮਾਨ ਹੋ ਜਾਵੋ, ਠੀਕ 5 ਮਿੰਟਾਂ ਨੂੰ ਵਿਆਹ ਦੀ ਰਸਮ ਸਟਾਰਟ ਹੋਣ ਵਾਲੀ ਹੈ। ਅਸੀਂ ਸਟੇਜ ਅੱਗੇ ਸਜਾਈਆਂ ਕੁਰਸੀਆਂ 'ਤੇ ਜਾ ਕੇ ਬਹਿ ਗਏ। ਸਾਹਮਣੇ ਸਟੇਜ 'ਤੇ ਲਾਈ ਇੱਕ ਵੱਡੀ ਸਾਰੀ ਸਕਰੀਨ ਸੀਗੀ ਜਿਹੜੀ ਉਹ ਜਗ ਉੱਠੀ, ਮਿਊਜ਼ਿਕ ਚੱਲ ਪਿਆ, ਸਕਰੀਨ 'ਤੇ ਫੁੱਲ ਪੱਤੀਆਂ ਜਿਹੀਆਂ ਡਿੱਗਣ ਲੱਗ ਪਈਆਂ। ਇੱਕ ਹੋਟਲ ਦਾ ਬਹੁਤ ਹੀ ਸੁੰਦਰ ਸੀਨ ਉੱਭਰਨ ਲੱਗਾ। ਇੱਕ ਓਪਰਾ ਜਿਹਾ ਇਕੱਠ ਸਾਨੂੰ ਦਿਸਿਆ। ਪੰਜਾਬੀ ਲਿਬਾਸ ਵਾਲੀ ਉਸ ਇਕੱਠ ਵਿੱਚ ਕੋਈ ਗੱਲ ਹੀ ਨਹੀਂ ਸੀਗੀ। ਸਾਰਾ ਪ੍ਰੋਗਰਾਮ ਲਾਈਵ ਚੱਲ ਪਿਆ ਸੀਗਾ।
ਮੁੰਡਾ ਤੇ ਕੁੜੀ, ਜਾਣੀ ਨਾਜਰ ਦਾ ਮੁੰਡਾ ਤੇ ਇੱਕ ਅੰਗਰੇਜ਼ਣ ਗੋਰੀ, ਸੁੰਦਰ ਲਿਬਾਸ ਵਿੱਚ ਫਿਰ ਉੱਥੇ ਸਾਹਮਣੇ ਆ ਖਲੋਤੇ। ਇਕੱਠ ਵਿੱਚ ਜ਼ਿਆਦਾ ਗੋਰੇ ਗੋਰੀਆਂ ਸੀਗੇ, ਗੋਰੀ ਕੁੜੀ ਦਾ ਹੀ ਸਾਰਾ ਭਾਈਚਾਰਾ ਇਕੱਠਾ ਹੋਇਆ ਸੀ ਉੱਥੇ। ਇਹ ਜਿਹੜਾ ਨਾਜਰ ਦੇ ਮੁੰਡਾ ਸੀਗਾ, ਉਹਦੇ ਤਾਂ 4-5 ਪੰਜਾਬੀ ਫਰੈਂਡ ਸੀਗੇ। ਵੇਖ ਕੇ ਦਰਸ਼ਕ ਜਾਣਗੇ ਤੇ ਦੰਗ ਜਿਹੇ ਰਹਿ ਗਏ ਤੇ ਫਿਰ ਨਾ ਚੁੱਪ ਜਿਹੀ ਧਾਰ ਗਏ ਸਾਰੇ ਜਾਣੇ। ਫਿਰ ਇੱਕ ਪਾਸੇ ਤੋਂ ਵਿਆਹ ਕਰਾਉਣ ਵਾਲਾ ਮੈਰਿਜ ਸੈਲੀਬ੍ਰੈਂਟ ਆਇਆ, ਉਸ ਦੇ ਲੰਬਾ ਸਾਰਾ ਚਿੱਟਾ ਗਾਊਨ ਪਹਿਨਿਆ ਹੋਇਆ ਸੀਗਾ। ਉਹ ਮਾਈਕ 'ਤੇ ਬੋਲਿਆ, "Welcome family and friends, I hope you are having a wonderful day. We are gathered here to witness and celebrate the marriage of Mr. Singh and Mrs. This is not the beginning of new relationship, but an acknowledgement of the next chapter in their lives together." ਉਸ ਪਾਦਰੀ ਨੇ ਕਿਹਾ, ਅੱਜ ਅਸੀਂ ਵਿਆਹੁੰਦਰ ਜੋੜੇ ਦੀ ਵਿਆਹ ਦੀ ਰਸਮ ਅਦਾ ਕਰਨ ਲਈ ਇਕੱਠੇ ਹੋਏ ਹਾਂ। ਸਾਡੇ ਲਈ ਬਹੁਤ ਹੀ ਪਿਆਰਾ, ਖੁਸ਼ੀ ਵਾਲਾ ਸੁਭਾਗਾ ਦਿਨ ਹੈ। ਅੱਜ ਦੋ ਜੀਅ ਵਿਆਹ ਦੇ ਪਵਿੱਤਰ ਬੰਧਨ ਰਾਹੀਂ ਆਪਣੇ ਜੀਵਨ ਨੂੰ ਇੱਕਮਿੱਕ ਕਰਨ ਲਈ ਪ੍ਰਣ ਲੈਣ ਲਈ ਆਏ ਹੋਏ ਹਨ। ਇਹਨਾਂ ਦੇ ਜੀਵਨ ਦਾ ਨਵਾਂ ਅਧਿਆਇ ਸ਼ੁਰੂ ਹੋਣ ਵਾਲਾ ਹੈ। ਇਸ ਵੇਲੇ ਆਪ ਸਭ ਦੀ ਮੌਜੂਦਗੀ ਬਹੁਤ ਮਾਅਨਾ ਰੱਖਦੀ ਹੈ, ਜੋ ਇਹਨਾਂ ਲਈ ਪਿਆਰ ਤੇ ਸਹਿਯੋਗ ਦੀ ਇੱਕ ਅਗਵਾਈ ਹੈ। ਅੱਜ ਤੋਂ ਇਹ ਦੋਨੋਂ, ਇਹ ਵਿਆਹੁੰਦੜ ਜੋੜਾ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਪਿਆਰ ਸਤਿਕਾਰ ਨਾਲ ਜ਼ਿੰਦਗੀ ਬਿਤਾਉਣ ਦਾ ਅਹਿਦ ਕਰਨਗੇ। ਹੁਣ ਮੈਂ ਅਰਜ਼ ਕਰਦਾ ਕਿ ਦੋਨੋਂ ਇੱਕ ਦੂਜੇ ਦਾ ਹੱਥ ਫੜ ਲੈਣ। ਪਹਿਲਾਂ ਮੈਂ ਲੜਕੇ ਨੂੰ ਕਹਾਂਗਾ, ਉਹ ਪ੍ਰਣ ਕਰੇਗਾ। ਜਿਵੇਂ ਜਿਵੇਂ ਮੈਂ ਬੋਲਦਾ ਜਾਵਾਂਗਾ, ਉਹ ਮੇਰੇ ਪਿੱਛੇ ਉਵੇਂ ਬੋਲਦਾ ਆਵੇਗਾ। ਮੈਂ ਪਤੀ ਵਜੋਂ ਸਵੀਕਾਰ ਕਰਦਾ ਹਾਂ ਕਿ ਅੱਜ ਤੋਂ ਚੰਗੇ ਮਾੜੇ, ਅਮੀਰੀ ਗਰੀਬੀ ਵਿੱਚ ਤੇ ਦੁੱਖ ਸੁੱਖ ਵੇਲੇ ਹਰ ਸਮੇਂ ਅਖੀਰ ਤੱਕ ਮੈਂ ਆਪਣੀ ਇਸ ਪਤਨੀ ਦਾ ਸਾਥ ਦੇਵਾਂਗਾ। ਤੇ ਫਿਰ ਪਾਦਰੀ ਨੇ ਇਹੋ ਹੀ ਸ਼ਬਦ ਉਸ ਗੋਰੀ ਵਿਆਹੁੰਦੜ ਲੜਕੀ ਦੇ ਮੂੰਹੋਂ ਦੁਹਰਾਏ। ਫਿਰ ਉਸ ਪਾਦਰੀ ਨੇ ਮੁੰਡੇ ਤੇ ਕੁੜੀ ਨੂੰ ਆਖਿਆ, ਤੁਸੀਂ ਦੋਨਾਂ ਨੇ ਪਰਿਵਾਰ ਅਤੇ ਦੋਸਤਾਂ ਸਾਹਮਣੇ ਆਪਣੀ ਵਚਨਬੱਧਤਾ ਪ੍ਰਗਟ ਕੀਤੀ ਹੈ। ਮੈਂ ਅਥਾਰਟੀ ਹੋਣ ਦੇ ਨਾਤੇ ਆਪ ਨੂੰ ਹੁਣ ਆਪਸ ਵਿੱਚ ਵਿਆਹੇ ਗਏ ਘੋਸ਼ਿਤ ਕਰਦਾ ਹਾਂ। ਹੁਣ ਤੁਸੀਂ ਦੋਨੋਂ ਆਪਣੀਆਂ ਮੁੰਦਰੀਆਂ ਇੱਕ ਦੂਜੇ ਦੇ ਪਾਵੋ। ਤਾਂ ਉਹਨਾਂ ਨੇ ਫਿਰ ਮੁੰਡੇ ਨੇ ਆਪਦੀ ਜਿਹੜੀ ਮੁੰਦਰੀ ਲਿਆਂਦੀ ਸੀ, ਉਹ ਕੁੜੀ ਦੇ ਪਾ ਦਿੱਤੀ ਤੇ ਕੁੜੀ ਨੇ ਮੁੰਡੇ ਦੇ ਪਾ ਦਿੱਤੀ। ਜਦੋਂ ਉਹਨਾਂ ਨੇ ਇੱਕ ਦੂਜੇ ਦੇ ਮੁੰਦਰੀਆਂ ਪਾਤੀਆਂ ਨਾ, ਤਾਂ ਪਾਦਰੀ ਬੋਲਿਆ, ਹੁਣ ਤੁਸੀਂ ਦੋਨੋਂ ਪਤੀ ਪਤਨੀ ਬਣ ਗਏ ਹੋ। ਫਿਰ ਉਹ ਆਂਹਦਾ, ਹੁਣ ਤੁਸੀਂ ਇੱਕ ਦੂਜੇ ਨਾਲ ਕਿਸ ਕਰਕੇ, ਇੱਕ ਦੂਜੇ ਦਾ ਚੁੰਬਨ ਲੈ ਕੇ ਵਿਆਹ ਦੇ ਬੰਧਨ ਤੇ ਪੱਕੀ ਮੋਹਰ ਲਗਾ ਸਕਦੇ ਹੋ। ਜਦ ਉਹਨਾਂ ਨੇ ਉਹ ਕੀਤਾ ਤਾਂ ਮਹਿਮਾਨ ਕੁਰਸੀਆਂ ਤੋਂ ਉੱਠ ਖਲੋਤੇ ਤੇ ਜ਼ੋਰਦਾਰ ਉੱਧਰੋਂ ਵੀ, ਸਕਰੀਨ ਵਾਲੇ ਪਾਸਿਓਂ ਵੀ ਤੇ ਇੱਧਰੋਂ ਵੀ ਆਵਾਜ਼ਾਂ ਹੋ ਉੱਠੀਆਂ, ਹੁਰਰੇ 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 ਹੁਰਰੇ।
ਹੁਣ ਸਕਰੀਨ ਬੰਦ ਹੋ ਗਈ ਸੀਗੀ। ਨਾਜਰ ਦਾ ਮੁੰਡਾ ਗੋਰੀ ਮੇਮ ਨਾਲ ਵਿਆਹਿਆ ਗਿਆ ਸੀਗਾ। ਸਾਰੇ ਨਾਜਰ ਸੀ ਉਹਨੂੰ ਵਧਾਈਆਂ ਦਿੰਦੇ ਹੋਏ ਕਹਿਣ ਲੱਗੇ, ਬਈ ਟੈਕਨਾਲੋਜੀ ਨੇ ਕਮਾਲ ਕਰਤੀ, ਬਈ ਟੈਕਨਾਲੋਜੀ ਨੇ ਕਮਾਲ ਕਰਤੀ। ਦੁਪਹਿਰ ਦੇ ਭੋਜਨ ਦਾ ਸਿਲਸਿਲਾ ਚੱਲ ਪਿਆ ਸੀਗਾ, ਲੰਚ ਟਾਈਮ ਹੋ ਗਿਆ ਸੀਗਾ। ਵੇਟਰ ਜਿਹੜੇ ਸੀ ਉਹ ਦਾਰੂ ਦੂਰੂ ਜੀ ਵਰਤਾਉਣ ਲੱਗ ਪਏ ਸੀਗੇ। ਤਾਂ ਛਿੰਦਰ ਆਂਹਦਾ ਵੀ ਮੈਂ ਨਾਜਰ ਸਿਆਂ ਉਹਦੇ ਹਾਵ ਭਾਵ ਜੇ ਵੇਖੇ ਤਾਂ ਉਹ ਬਾਹਲਾ ਖੁਸ਼ ਜਿਹਾ ਨਹੀਂ ਲੱਗਿਆ, ਉਹ ਨਾ ਬਾਹਲਾ ਖਿੜਿਆ ਜਿਹਾ ਨਹੀਂ ਲੱਗਿਆ। ਤੇ ਮੈਂ ਉਹਦੇ ਕੋਲ ਗਿਆ ਤੇ ਵਧਾਈ ਦਿੰਦਿਆਂ ਉਹਨੂੰ ਕਿਹਾ, ਬਾਈ ਜੀ ਆਹ ਤਾਂ ਕਮਾਲ ਹੀ ਹੋ ਗਈ, ਟੈਕਨਾਲੋਜੀ ਨੇ ਕਮਾਲ ਹੀ ਕਰਤੀ, ਬੈਠੇ ਬਿਠਾਇਆਂ ਨੂੰ ਇੰਨੀ ਦੂਰ ਸਾਰਾ ਕੁਝ ਹੀ ਵਿਖਾਤਾ। ਟੈਕਨਾਲੋਜੀ ਤਾਂ ਬਾਈ ਸਿਰਾ ਹੀ ਕਰੀ ਆਉਂਦੀ ਹੈ, ਸਾਰਾ ਕੁਝ ਘਰੇ ਬੈਠੇ ਹੀ ਹੋਈ ਜਾਂਦਾ ਹੈਗਾ। ਟੈਕਨਾਲੋਜੀ ਦਾ ਨਾਂ ਸੁਣ ਕੇ ਭਰਿਆ ਪੀਤਾ ਨਾਜਰ ਬੋਲਿਆ, ਕਾਹਦੀ ਟੈਕਨਾਲੋਜੀ ਉਹ ਛਿੰਦਰ ਸਿਆਂ, ਇੱਥੇ ਆਪਦੇ ਭਾਈਚਾਰੇ 'ਚ ਵਿਆਹ ਕਰਦੇ ਮੁੰਡੇ ਦਾ ਕਿੱਡੀ ਖੁਸ਼ੀ ਮਿਲਣੀ ਸੀਗੀ, ਭਾਈਚਾਰੇ 'ਚ ਗੱਲ ਚੱਲਣੀ ਸੀਗੀ। ਯੂਰਪ ਗਿਆ ਸੀ ਮੁੰਡਾ, ਪੱਕਾ ਹੋਣ ਲਈ ਉਹਨੂੰ ਆਹ ਹੂਲਾ ਫੱਕਣਾ ਪਿਆ। ਇੱਥੇ ਕਰਦੇ ਤੂਤਰੀ ਵਾਜੇ ਵੱਜਣੇ ਸੀਗੇ, ਜਾਗੋ ਨਿਕਲਣੀ ਸੀ, ਬੁੜੀਆਂ ਗੀਤ ਗਾਉਂਦੀਆਂ, ਮਾਂ ਨੇ ਪਾਣੀ ਵਾਰ ਕੇ ਪੀਣਾ ਸੀ, ਸੁਰਮੇ ਪੈਂਦੇ ਵਟਣੇ ਮਲਣੇ ਸੀਗੇ, ਮਾਸੜਾਂ ਫੁੱਫੜਾਂ 'ਚ ਬੋਤਲ ਘੁੱਕਣੀ ਸੀਗੀ, ਠਾਹ ਠਾਹ ਡੀਜੇ ਵੱਜਦਾ, ਗੱਭਰੂਆਂ ਦੇ ਪੈਰ ਥਿੜਕਦੇ। ਅਸੀਂ ਇਹੋ ਜਿਹੀਆਂ ਟੈਕਨਾਲੋਜੀਆਂ ਤੋਂ ਲੈਣਾ ਕੀ ਆ, ਅਸੀਂ ਇਹੋ ਜਿਹੀਆਂ ਟੈਕਨਾਲੋਜੀਆਂ ਤੋਂ ਪਿੰਨੀਆਂ ਲੈਣੀਆਂ। ਇੱਕੋ ਇੱਕ ਮੁੰਡਾ ਸੀ, ਮੇਰੀਆਂ ਸਾਰੀਆਂ ਸੱਧਰਾਂ ਹੀ ਖਾਧੀਆਂ ਗਈਆਂ। ਚੱਕੀ ਫਿਰੋ ਸਕਰੀਨਾਂ ਨੂੰ। ਉਹ ਛਿੰਦਰਾ, ਬੰਦੇ ਦੇ ਵੀ ਕੁਝ ਜਜ਼ਬਾਤ ਹੁੰਦੇ ਆ। Technology Technology ਖਾ ਗਈ ਉਹ ਮੇਰਿਆਂ ਚਾਵਾਂ ਨੂੰ ਤੁਹਾਡੀ ਟੈਕਨਾਲੋਜੀ, ਖਾ ਗਈ ਉਹ ਮੇਰੇ ਸਾਰੇ ਚਾਵਾਂ ਨੂੰ ਤੁਹਾਡੀ ਟੈਕਨਾਲੋਜੀ।